ਤੀਜੇ ਸੂਏ ਸੂਣ ਵਾਲੀ ਮਿੱਤਰੋ ਫਾਰਮ ਵਾਲੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਕੱਦ ਕਾਠ ਦੀ ਬਹੁਤ ਚੰਗੀ ਆ, ਬੇਲ ਵੀ ਬਹੁਤ ਚੰਗੀ ਆ, ਥਣਲੇ ਵੀ ਦੀ ਪੂਰੀ ਸਾਫ ਆ। ਪੈਂਤੀ ਲੀਟਰ ਦੂਜੇ ਸੂਏ ਦਾ ਦੁੱਧ ਕੱਢਿਆ ਵਾ। ਸਤਾਰਾਂ ਤਰੀਕ ਨੂੰ ਦਿਨ ਹਜੇ ਮਿੱਤਰੋ ਪੂਰੇ ਹੁੰਦੇ ਆ। ਫੁੱਲ ਵਜਨ ਹੈ, ਫੁੱਲ ਕੱਦ ਕਾਠ ਹੈ, ਥਣਲੇ ਵੀ ਦੀ ਪੂਰੀ ਮਿੱਤਰੋ ਸਾਫ ਹੈ। ਖੜੇ ਆ ਜੀ ਪਿੰਡ ਫੂਲ ਤੇ ਢਿੰਗੜ ਰੋਡ ਤੇ, ਜਿੱਥੇ ਮਿੱਤਰੋ ਸਕੂਲ ਹੈ ਬੰਦ ਪਿਆ ਵਾ, ਉਹਦੇ ਸਾਹਮਣੇ ਰਸਤਾ ਜਾਂਦਾ ਅਮਰੀਕ ਦੀ ਡੈਰੀ ਦੇ ਨਾਲ। ਬਾਈ ਦੇ ਫਾਰਮ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਰੰਗ ਵੀ ਮਿੱਤਰੋ ਬਹੁਤ ਸੋਹਣਾ, ਥਣਲੇ ਵੀ ਦੀ ਫਿਰ ਆਪਾਂ ਕਹਿੰਦੇ ਆ ਪੂਰੀ ਸਾਫ ਆ। ਥੋੜਾ ਜਿਹਾ ਮਿੱਤਰੋ ਗੋਡਾ ਸੁੱਜਿਆ ਵਾ। ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਜੇਕਰ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਮੁੱਲ ਹੈਗਾ ਜੀ ਇਹਦਾ ਇੱਕ ਲੱਖ ਮਿੱਤਰੋ ਪੱਚੀ ਹਜ਼ਾਰ ਮੁੱਲ ਹੈ। ਤੋਰੇ ਜੀ ਮਾੜਾ ਜਿਹਾ। ਇੱਕ ਲੱਖ ਪੱਚੀ ਹਜ਼ਾਰ ਮਿੱਤਰੋ ਮੁੱਲ ਹੈ। ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦੇ ਫੁੱਲ ਕੱਦ ਕਾਠ ਤੇ ਫੁੱਲ ਮਿੱਤਰੋ ਵੇਲ ਹੈ। ਤੀਜਾ ਸੂਆ ਸੂਣੀ ਆ, ਸਤਾਰਾਂ ਤਰੀਕ ਨੂੰ ਦਿਨ ਹਜੇ ਪੂਰੇ ਹੁੰਦੇ ਆ। ਮੋੜੋ ਜੀ। ਘੱਟੋ ਘੱਟ ਹਜੇ ਜੀ ਹਫ਼ਤੇ ਦਸ ਦਿਨਾਂ ਦੀ ਕੱਚੀ ਹੈ ਤੇ ਜਦੋਂ ਮਿੱਤਰੋ ਬਾਈ ਕਹਿੰਦਾ ਵੀ ਸੂੰਦੀ ਆ, ਬਹੁਤ ਸੋਹਣੀ ਤਿਆਰ ਹੁੰਦੀ ਆ। ਜਿਹੜੀ ਚੀਜ਼ ਹੈਗੀ ਆ ਮਿੱਤਰੋ ਆਪਾਂ ਉਵੇਂ ਹੀ ਦੱਸਾਂਗੇ। ਤੇ ਸੋ ਨੰਬਰ ਆ ਜੀ ਬਾਈ ਦਾ ਅਠਾਨਵੇਂ ਪੰਜ ਸਤਵੰਜਾ ਸੱਤੀ ਅੱਠ ਅਠਾਸੀ, ਅਠਾਨਵੇਂ ਪੰਜ ਸਤਵੰਜਾ ਸੱਤੀ ਅੱਠ ਅਠਾਸੀ ਬਾਈ ਦਾ ਫੋਨ ਨੰਬਰ ਹੈ। ਸੋ ਤੀਜੇ ਸੂਏ ਸੂਣੀ ਹੈ, ਥਣਲੇ ਵੀ ਦੀ ਪੂਰੀ ਸਾਫ ਹੈ, ਫੁੱਲ ਵਜਨ ਆ, ਫੁੱਲ ਕੱਦ ਕਾਠ ਆ। ਮੋੜ ਲਿਓ ਜੀ ਬਸ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।